ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। 2024 ਦੇ ਬਜਟ ਨੂੰ ਲੈ ਕੇ ਕੱਲ ਫਿਰ ਇੱਕ ਵਾਰ ਸਦਨ ਭਵਨ ਦੇ ਵਿੱਚ ਵੱਡਾ ਹੰਗਾਮਾ ਹੋਇਆ। ਇਹ ਹੰਗਾਮਾ ਹੋਇਆ ਵਿਰੋਧੀ ਧਿਰ ਦੇ ਮਜ਼ਬੂਤ ਅਤੇ ਧੜੱਲੇਦਾਰ ਨੇਤਾ Rahul Gandhi ਦੇ ਦੁਆਰਾ, ਅਤੇ Rahul Gandhi ਦੇ ਨਾਲ ਸਾਥੀ ਵੀ ਸੀ ਇੰਡੀਆ ਅਲਾਇੰਸ ਵਾਲੇ, ਉਹਨਾਂ ਨੇ ਬਜਟ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ। ਜਦੋਂ Rahul Gandhi 2024 ਵਾਲੇ ਬਜਟ ਉੱਤੇ ਟਿੱਪਣੀਆਂ ਕਰ ਰਹੇ ਸੀ ਤਾਂ ਜਿਹੜੇ ਵਿੱਤ ਮੰਤਰੀ ਨੇ Nirmala Sitaraman, ਉਹਨਾਂ ਨੇ ਆਪਣਾ ਸਿਰ ਫੜ ਲਿਆ, ਉਹ ਮੱਥੇ ਤੇ ਹੱਥ ਰੱਖ ਕੇ ਬੈਠ ਗਏ। ਜਿਹੜੀਆਂ ਉਸ ਦੀਆਂ ਤਸਵੀਰਾਂ ਨੇ ਭਾਰਤ ਦੇ ਵਿੱਤ ਮੰਤਰੀ ਦੀਆਂ Nirmala Sitaraman, ਉਹਨਾਂ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ। ਉਹ ਆਪਣਾ ਸਿਰ ਫੜ ਕੇ ਕਿਉਂ ਬੈਠੇ ਨੇ? ਉਹਨਾਂ ਨੇ ਆਪਣਾ ਸਿਰ, ਸੌਰੀ, ਆਪਣਾ ਜਿਹੜਾ ਹੱਥ ਹੈ ਉਹ ਮੱਥੇ ਤੇ ਕਿਉਂ ਰੱਖਿਆ ਹੋਇਆ ਹੈ? ਇਸ ਨੂੰ ਲੈ ਕੇ Rahul Gandhi ਦਾ ਵਿਵਾਦ ਹੋਇਆ ਹੈ ਕਿ 20 ਅਫਸਰ ਸੀ, 20 ਸਰਕਾਰੀ ਅਧਿਕਾਰੀ ਸੀ ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਬਜਟ ਤਿਆਰ ਹੋਇਆ। ਬਜਟ ਤਿਆਰ ਜਿਹੜੇ OBC ਜਾਂ ਜਿਹੜੀਆਂ ਰਾਖਵਾਂ ਕਰਨ ਵਾਲੀਆਂ ਸ਼੍ਰੇਣੀਆਂ ਨੇ, SC BC ਨੇ, ਸਿਰਫ ਉਹਨਾਂ ਦੇ ਦੋ ਅਧਿਕਾਰੀ ਉੱਥੇ ਸ਼ਾਮਲ ਸੀ। ਇਸ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ Rahul Gandhi ਨੇ। Rahul Gandhi ਨੇ ਕਿਹਾ ਇਹ ਪਹਿਲਾ ਬਜਟ ਹੈ 2024 ਦਾ ਜਿਸ ਵਿੱਚ ਭਾਰਤ ਦੇ ਲੋਕਾਂ ਬਾਰੇ ਨਹੀਂ ਸੋਚਿਆ ਗਿਆ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਆਪਣੀ ਕੁਰਸੀ ਬਾਰੇ ਸੋਚਿਆ ਹੈ। 2-3 ਦਿਨ ਪਹਿਲਾਂ Rahul Gandhi ਨੇ ਇਹ ਵੀ ਬੜਾ ਵੱਡਾ ਇਲਜ਼ਾਮ ਲਗਾਇਆ ਸੀ ਕਿ ਇਹ ਕੁਰਸੀ ਬਚਾਓ ਵਾਲਾ ਜਿਹੜਾ ਹੈ ਬਜਟ ਹੈ, ਜਿਹੜਾ 2024 ਦਾ ਬਜਟ ਹੈ, ਇਸ ਨੂੰ ਕੁਰਸੀ ਬਚਾਓ ਦਾ ਨਾਮ ਦਿੱਤਾ ਗਿਆ ਹੈ Rahul Gandhi ਅਤੇ ਜਿਹੜੇ Rahul Gandhi ਦੇ ਸਾਥੀ ਨੇ ਲੋਕ ਸਭਾ ਦੇ ਵਿੱਚ। ਇਸ ਨੂੰ ਲੈ ਕੇ ਹੁਣ ਜਿਹੜੀ ਸੀਤਾਰਮਣ ਹੈ ਉਹਨੇ ਆਪਣਾ ਸਿਰ ਫੜ ਲਿਆ। ਉਹਨੇ ਕਿਹਾ ਇਹ ਕਿਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਕਰਦਾ ਹੈ। ਭਾਈ ਜੇ ਗੱਲ ਕਹੀਏ ਅਨੁਸੂਚਿਤ ਜਾਤੀ SC BC ਵੀ ਇਸ ਦੇਸ਼ ਦਾ ਹਿੱਸਾ ਨੇ, ਤੁਸੀਂ ਮਿਨੋਰਿਟੀ ਨੂੰ ਅਣਦੇਖਿਆ ਨਹੀਂ ਕਰ ਸਕਦੇ, ਉਹਨਾਂ ਤੋਂ ਦਰਕਿਨਾਰਾ ਨਹੀਂ ਕਰ ਸਕਦੇ। ਇਹ ਬਿਆਨ ਸੀ, ਇਹ ਬਿਆਨਬਾਜ਼ੀ ਸੀ Rahul Gandhi ਦੀ ਅਤੇ ਇਸ ਨੂੰ ਲੈ ਕੇ ਬੜਾ ਵੱਡਾ ਹੰਗਾਮਾ ਹੋ ਗਿਆ ਸਦਨ ਭਵਨ ਦੇ ਵਿੱਚ ਅਤੇ ਇੱਕ ਦੂਜੇ ਉੱਤੇ ਚਿੱਕੜ ਉਛਾਲਣੇ ਸ਼ੁਰੂ ਕਰ ਦਿੱਤੇ। ਜੇ ਗੱਲ ਕਰੀਏ Rahul Gandhi ਦੀ, Rahul Gandhi ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹੇ ਸਬੂਤ ਲੈ ਕੇ ਆ ਰਹੇ ਨੇ ਲੋਕ ਸਭਾ ਦੇ ਵਿੱਚ ਕਿ ਜਿਹੜੇ ਵਿਰੋਧੀ ਧਿਰ ਨੇ ਉਹਨਾਂ ਨੂੰ ਏਸੀ ਚੱਲਦੇ ਹੋਏ ਪਸੀਨੇ ਆਉਂਦੇ ਨੇ। ਉਹਨਾਂ ਦੇ ਪਸੀਨੇ ਕਿਉਂ ਛੁੱਟਦੇ ਨੇ, ਪਸੀਨੇ ਕਿਉਂ ਨਿਕਲਦੇ ਨੇ? ਕਿਉਂਕਿ ਸੱਚ ਜਦੋਂ ਸੁਣਦੇ ਹਾਂ, ਸੱਚ ਦੇ ਨਾਲ ਜਿਹੜਾ ਹੈ ਪਸੀਨਾ ਨਿਕਲਦਾ ਹੈ। Rahul Gandhi ਕੋਈ ਨਾ ਕੋਈ ਇਹੋ ਜਿਹੀ ਸ਼ੁਰਲੀ ਛੱਡਦੇ ਨੇ ਜਾਂ ਸੱਚ ਲੈ ਕੇ ਆਉਂਦੇ ਨੇ, ਕਿਉਂਕਿ ਉਹ ਹਮੇਸ਼ਾ ਹੁਣ ਲੱਗੇ ਹੋਏ ਨੇ ਕਿ ਕਿੱਥੇ ਭਾਰਤੀ ਜਨਤਾ ਪਾਰਟੀ ਗਲਤੀਆਂ ਕਰ ਰਹੀ ਹੈ। ਦੇਖੋ ਹੁਣ ਜੇ 2 ਦਿਨ ਪਹਿਲੇ ਪ੍ਰਧਾਨ ਮੰਤਰੀ ਰੂਸ ਗਏ, ਫਿਰ ਯੂਕਰੇਨ ਗਏ, ਲੇਕਿਨ ਭਾਰਤ ਦੇ ਪ੍ਰਧਾਨ ਮੰਤਰੀ ਦੇ ਕੋਲ ਬਜਟ ਤੋਂ ਬਾਅਦ ਸਮਾਂ ਨਹੀਂ ਹੈ ਕਿ ਉਹ ਜਾ ਕੇ ਮਨੀਪੁਰ, ਜਿੱਥੇ ਐਡੀ ਵੱਡੀ ਹਿੰਸਾ ਹੋਈ, ਕਿਤੇ ਸੌਆਂ ਦੀ ਗਿਣਤੀ ਦੇ ਵਿੱਚ ਧਰਮ ਦੇ ਨਾਮ ਤੇ ਲੋਕ ਮਾਰੇ ਗਏ। ਉਂਝ ਕਹਿ ਦਿੰਦੇ ਨੇ ਵੀ ਹਿੰਦੂਆਂ ਨੂੰ ਖਤਰਾ ਹੈ। ਹਿੰਦੂਆਂ ਨੂੰ ਕਾਹਦਾ ਖਤਰਾ ਹੈ ਵੀ ਹਿੰਦੂ ਤਾਂ ਮਾਰ ਰਹੇ ਨੇ ਈਸਾਈਆਂ ਨੂੰ। ਇਹ ਗੱਲ ਕਹੀ ਹੈ Rahul Gandhi ਨੇ ਕੱਲ ਚੱਲਦੇ ਬਜਟ ਦੇ ਵਿੱਚ ਵੀ SC BC ਨੂੰ ਅਣਦੇਖਿਆ ਜਾਂ ਅਣਗੌਲਿਆ ਭਾਰਤੀ ਜਨਤਾ ਪਾਰਟੀ ਕਿਉਂ ਕਰਦੀ ਹੈ। 20 ਅਫਸਰ ਸੀ, 20 ਅਧਿਕਾਰੀ ਸੀ ਗਵਰਨਮੈਂਟ ਦੇ, ਜਿਨ੍ਹਾਂ ਦੇ ਵਿੱਚੋਂ ਸਿਰਫ 2 ਅਧਿਕਾਰੀ ਅਨੁਸੂਚਿਤ ਜਾਤੀ ਦੇ ਸੀ, ਬਾਕੀ ਸਾਰੇ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਖੁਦ ਅਧਿਕਾਰੀ ਸੀ। ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ 2024 ਦਾ ਜਿਹੜਾ ਬਜਟ ਆਇਆ ਹੈ ਭਾਰਤ ਦੇ ਲੋਕਾਂ ਦੇ ਸਾਹਮਣੇ, ਉਹ ਬਣਿਆ ਹੈ। ਇਸ ਨੂੰ ਲੈ ਕੇ ਜਦੋਂ ਇਹ ਪਲਟਵਾਰ ਕਰ ਰਹੇ ਸੀ ਤੇ ਜਿਹੜੇ ਵਿੱਤ ਮੰਤਰੀ ਸੀ Nirmala Sitaraman, ਉਸਨੇ ਆਪਣਾ ਸਿਰ ਫੜ ਲਿਆ। ਧੰਨਵਾਦ।